ਐਡਮਿਸ਼ਨ ਕਰਾਉਣੀ ਮੁੰਡੇ ਦੀ ਆਪਣੇ ਦੀ।
ਆ, ਹਾਂਜੀ, ਦੱਸੋ ਜੀ।
ਸੀਬੀ ਚ ਕਰਾਉਣੀ, ਸੀਬੀ ਚ।
ਸੀਬੀ ਸੀਬੀ ਕੀ ਨਾ?
ਸੀਬੀ ਦਾ ਨਹੀਂ ਪਤਾ ਤੁਹਾਨੂੰ? ਸੀਬੀ ਮੈਡਮ ਹੈ, ਮੈਡਮ ਕਹਦੇ ਤੁਹਾਨੂੰ ਸੀਬੀ ਦਾ ਨਹੀਂ ਪਤਾ? ਉਹਦਾ ਸੀਬੀ ਬੋਰਡ ਹੁੰਦਾ।
ਕੀ ਨੋ ਮੈਮ। ਓਕੇ, ਸੀਬੀਐਸਈ।
ਆ ਸੀਬੀਐਸਈ, ਹਾਂ, ਉਹ ਚ ਕਰਾਉਣੀ ਮੁੰਡੇ ਆਪਣੇ ਦੀ ਐਡਮਿਸ਼ਨ। ਅੱਜ ਤਾਏ ਦਾ ਮੁੰਡਾ ਨਾ, ਉਹਨੇ ਪੜਦਾ ਰਿਹਾ ਸੀਬੀਐਸਈ ਚ ਤੇ ਪਲੱਸ ਟੂ ਕਰਕੇ ਤੇ ਸਿੱਧਾ ਹੀ ਬਾਹਰ ਚਲ ਗਿਆ ਆਈਲਟਸ ਕਰਕੇ ਕੈਨੇਡਾ। ਤੇ ਮੈਂ ਇਹਨੂੰ ਆਪਣਾ ਸੀਬੀਐਸਈ ਚ, ਇਹਦਾ ਪਾਪਾ ਕਹਿੰਦਾ ਇਹਨੂੰ ਪੜਾਉਣਾ ਸੀ। ਕੀ ਮੈਡਮ ਜੀ?
ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਕੁਆਲੀਫਿਕੇਸ਼ਨ ਪੈਂਤੀ ਸਾਲ।
ਪੈਂਤੀ ਸਾਲ?
ਹਾਂ, ਪੈਂਤੀ ਸਾਲ ਵੇਲੇ ਪੈਂਤੀ ਦੀ ਲੱਗਦੀ ਨੀ ਮੈਂ। ਕਿੰਨੀ ਫੀਸ ਮੈਡਮ ਜੀ, ਕਿੰਨਾ ਦਾਖਲਾ? ਬੜਾ ਜ਼ਿਆਦਾ ਦਾਖਲਾ ਮੈਡਮ ਜੀ ਨਾ। ਹਾਂ।
ਤੇ ਟਿਊਸ਼ਨ ਫੀਸ ਵੀ ਲਿਸਟ 'ਚ ਲਿਖੀ ਹੈ।
ਨਹੀਂ ਨਹੀਂ ਟਿਊਸ਼ਨ ਨਹੀਂ ਅਸੀਂ ਰਖਾਉਣੀ ਇਹਦੀ ਸਕੂਲੇ, ਨਹੀਂ।
ਟਿਊਸ਼ਨ ਫੀਸ ਹੁੰਦੀ ਮੈਮ, ਲੱਗਦੀ ਲੱਗਦੀ ਹੈ, ਫੀਸ ਹੁੰਦੀ ਹੈ।
ਤੇ ਫਿਰ ਟਿਊਸ਼ਨ ਫੀਸ ਕਾਹਦੀ ਮੈਡਮ ਜੀ?
ਸਕੂਲ ਦੇ ਅੰਦਰ ਸ਼ਾਪ ਹੈ, ਉੱਥੋਂ ਬੁੱਕਸ ਲੈ ਲਿਓ।
ਕਿੱਥੋਂ ਲੈਣੀਆਂ ਕਿਤਾਬਾਂ?
ਇੱਥੇ ਸਕੂਲ 'ਚੋਂ ਹੀ ਮਿਲਣਗੀਆਂ।
ਲੈ ਲਾਂਗੇ, ਸਾਡੇ ਉਧਰ ਹੈਗੀਆਂ ਤੇ ਮੈਡਮ ਜੀ ਦੁਕਾਨਾਂ ਉੱਥੇ ਸਸਤੀਆਂ ਦਿੰਦੇ ਆ।
ਨਹੀਂ ਮੈਮ, ਉਹ ਸਕੂਲ ਤੋਂ ਹੀ ਲੈਣੀਆਂ ਪੈਣਗੀਆਂ ਬੁੱਕ।
ਇੱ- ਤੁਹਾਡੇ ਸਕੂਲ ਦੀ ਦੁਕਾਨ ਹੈ? ਤੁਸੀਂ ਕਿਤਾਬਾਂ ਵੇਚਦੇ ਜੀ ਨਾਲ ਇਹ ਮਤਲਬ ਅੱਛਾ ਵ- ਆਖਿਆ ਤੇ ਲੈਣੀਆਂ ਇੱਥੋਂ ਹੀ ਆ। ਅੱਛਾ, ਮੈਂ ਕਿਹਾ ਤੁਹਾਡਾ ਸਕੂਲ ਵਾਲੇ ਇਹ ਵੀ ਕੰਮ ਕਰਦੇ। ਚਲ ਯੂਨੀਫਾਰਮ ਉੱਥੋਂ ਖਰੀਦ ਲਾਂਗੇ ਇਹਦੀ।
ਨਹੀਂ, ਉਹ ਵੀ ਤੁਹਾਨੂੰ ਸਕੂਲ ਅੰਦਰੋਂ ਹੀ ਮਿਲੂਗੀ।
ਤੁਹਾਡਾ ਯੂਨੀਫਾਰਮ ਦਾ ਕੰਮ ਵੀ ਹੈਗਾ ਮੈਡਮ ਜੀ? ਪ੍ਰਿੰਸੀਪਲ ਵੇਚਦਾ?
ਨਹੀਂ ਮੈਮ, ਵੈਸੇ ਸਕੂਲ ਚੋਂ ਹੀ ਮਿਲ ਜਾਂਦੀਆਂ।
ਨਹੀਂ, ਅੱਛਾ, ਵੈਸੇ ਤੁਹਾਡੀ ਦੁਕਾਨ ਆ, ਚਲੋ ਲੈ ਲਾਂਗੇ ਉਹ ਵੀ ਇੱਥੋਂ ਹੀ।
ਆ ਲਓ ਲਿਸਟ ਮੈਮ।
ਆਹ ਕਾਹਦੀ ਲਿਸਟ ਆ?
ਇਹ ਸਟੇਸ਼ਨਰੀ ਦਾ ਸਮਾਨ ਲਿਆ ਕੇ ਦੇ ਦਿਓ।
ਇੰਨੀਆਂ ਪੈਨਸਲਾਂ, ਰਬੜਾਂ, ਮੈਡਮ ਜੀ ਇੰਨਾ ਕੁ ਇੰਨੇ ਚ ਤਾਂ ਮੈਂ ਚਾਰ ਕਲਾਸਾਂ ਕਰ ਗਈ ਹਾਂ, ਜਿੰਨੀਆਂ ਤੁਸੀਂ ਇੱਕ ਕਲਾਸ ਦੀਆਂ ਲੈਤੀਆਂ ਵਾ। ਕਰਾ ਦੂੰਗੀ ਜਮਾ ਹੁਣ। ਆਹੋ। ਕੀ ਹੁਣ ਮੈਡਮ ਜੀ ਇੰਨਾ ਮੈਂ ਖਰਚਾ ਕਰਤਾ ਤੇ ਹੁਣ ਤੁਸੀਂ ਇਹਨੂੰ ਅੰਗਰੇਜ਼ੀ ਬੋਲਣੀ ਸਿਖਾ ਦਿਓ। ਮੈਂ ਤੁਹਾਨੂੰ ਦੱਸਾਂ, ਮਤਲਬ ਇੰਨੀ ਕੁ ਅੰਗਰੇਜ਼ੀ ਸਿਖਾਉਣੀ ਵੀ ਤੁਸੀਂ ਵੀ ਗਾਲਾਂ ਕੱਢੇ।